ਸਤਿ ਸ਼੍ਰੀ ਅਕਾਲ ਦੋਸਤੋ, 21 ਮਈ 2025 ਦਿਨ ਬੁੱਧਵਾਰ ਤੇ ਨਿਕਲਣ ਲੱਗੇ ਅੱਜ ਨਵੇਂ ਸਫ਼ਰ ਤੇ। sriamritsarsahib ਵੱਲ ਨੂੰ ਜਾ ਰਹੇ ਹਾਂ ਤੇ ਪਹਿਲਾ ਪੜਾਅ ਕਰਿਆ ਸਾਡਾ ਬਾਈ ਸੁਖਵਿੰਦਰਪਾਲ ਸਿੰਘ ਸੁੱਖੀ, ਡੀਪੀ ਮਾਸਟਰ ਰੈਲ ਮਾਜਰੇ। ਸੋ ਉਹਨੂੰ ਮਿਲਣ ਲਈ ਮੈਂ ਰੁਕਿਆ ਹੁਣ। ਅੱਜ ਦੇ ਵਲੌਗ 'ਚ ਦਿਖਾਉਣਾ ਤੁਹਾਨੂੰ। ਲਓ ਜੀ ਦੋਸਤੋ, ਨਵੇਂ ਸਫ਼ਰ ਤੇ ਨਿਕਲਣ ਲੱਗੇ ਆ ਤੇ ਪਹਿਲੇ ਦਰਸ਼ਨ ਆਪਣੇ ਬਾਈ ਦੇ, ਡੀਪੀ ਸਾਹਿਬ ਰੈਲ ਮਾਜਰੇ, ਤੇ ਸਰਵੇ ਕਰਦੇ ਫਿਰਦੇ ਆ ਇਹ ਬੱਚਿਆਂ ਦਾ। ਹੋਰ ਡੀਪੀ ਸਾਹਿਬ?
ਬਹੁਤ ਵਧੀਆ, ਬਹੁਤ ਵਧੀਆ ਜੀ। ਇਕੱਲੇ ਹੀ ਆ ਰਹੇ ਆ ਜੀ?
ਹਾਂਜੀ, ਹਾਂਜੀ, ਹਾਂਜੀ। ਅੱਗੇ ਹੈਗੇ ਮਿੱਤਰ ਇੱਕ ਨਾਲ ਲੈਣੇ।
ਚਲੋ ਠੀਕ ਹੈ ਜੀ, ਵਧੀਆ ਜੀ। ਮੱਥਾ ਟੇਕੋ ਸਾਡਾ ਵੀ।
Thank you, thank you. ਲਓ ਜੀ ਦੋਸਤੋ, ਦਰਬਾਰ ਸਾਹਿਬ ਨੂੰ ਜਾਂਦਿਆਂ ਸੈਕੰਡ ਸਟੇ ਸਾਡੀ ਤੇ ਪਨਿਆਲੀ ਵਿਖੇ। ਬੰਗਾ ਸਾਹਿਬ ਤੁਸੀਂ ਮੇਰੇ ਨਾਲ ਪਹਿਲੇ ਵਲੌਗਾਂ ਦੇਖਿਆ। ਸੋ ਅਗਲੇ 2 ਦਿਨ ਅਸੀਂ ਫੇਰ ਇੱਕ ਦੋ ਦਿਨ ਇਕੱਠੇ ਰਵਾਂਗੇ। ਕੁਝ ਸਾਡੇ ਘਰੇਲੂ ਕੰਮਕਾਰ ਹੈ ਤੇ ਨਾਲ ਫੇਰ ਜੰਡਿਆਲਾ, ਵਡਾਲਾ, ਅੰਮ੍ਰਿਤਸਰ, ਉੱਥੇ ਕਰਾਂਗੇ ਦਰਸ਼ਨ ਦੀਦਾਰੇ। ਤੇ ਤੁਸੀਂ ਦੇਖਣ ਜਾ ਰਹੇ ਹੋ ਛੇਤੀ ਵਲੌਗ 'ਚ ਬੰਗੇ ਦਾ ਪੰਗਾ। ਇਹ ਮਲੇਰਕੋਟਲੇ ਦੇ ਜੁੱਤਿਆਂ ਦੀ ਦੁਕਾਨ ਤੁਹਾਨੂੰ ਦਿਖਾ ਕੇ ਹਟੇ ਆ। ਇੱਧਰ ਸਾਡੇ ਮਾਸੜ ਜੀ ਲਿਆਏ ਵੇਰਕਾ ਦਾ ਦੁੱਧ। ਸੋ ਅਸੀਂ ਦੁੱਧ ਵੀ ਪੀ ਲੈਂਦੇ ਹਾਂ ਭਾਈ, ਕੋਈ ਗਲਤ ਨਾ ਸਮਝੋ। ਠੀਕ ਹੈ ਬੰਗਾ ਸਾਹਿਬ?
ਠੀਕ ਹੈ ਜੀ, ਬਿਲਕੁਲ ਸਹੀ ਹੈ। ਇਹ ਸਾਡੇ ਮਾਸੜ ਜੀ ਸਹੀ ਸਾਹਿਬ।
ਓਕੇ, ਮੈਂ ਦੇਖਿਆ, ਮਿਲਿਆ।
ਹਾਂ, ਮਿਲੇ ਹੋਣੇ।
ਇਹ ਖਜੂਰ ਦੇ ਹੈ?
ਇਹ ਖਜੂਰ ਸਾਹਿਬ ਹੈ।
ਅੱਛਾ, ਅੱਛਾ। ਪਿੰਡ ਕਿਹੜਾ ਇਹਨਾਂ ਦਾ?
ਪਿੰਡ ਮੇਰਾ ਬੁਰਜ ਵਾਲਾ ਜੀ। ਵੈਸੇ ਰੋਪੜੇ ਰਹਿੰਦੇ 20-25 ਸਾਲ ਹੋ ਗਏ। ਹਾਂਜੀ ਦੋਸਤੋ, 1:30 ਵੱਜ ਚੱਲੇ ਤੇ ਆਪਾਂ ਹੁਣ ਲੰਚ ਵਾਸਤੇ ਰੁਕੇ ਆਂ hawali ਤੇ ਫੇਰ ਵਧਣਾ ਆਪਾਂ ਜੰਡਿਆਲੇ ਵੱਲ ਨੂੰ ਤੇ ਸ਼ਾਮੀਂ ਫਿਰ ਦਰਬਾਰ ਸਾਹਿਬ। ਅੱਜ ਅੰਮ੍ਰਿਤਸਰ ਸਟੇ ਕਰਾਂਗੇ। hawali ਪਹੁੰਚ ਗਏ ਆਪਾਂ। ਲਓ ਜੀ, ਤਾਰੇ ਦੀ ਗੱਡੀ, ਬੰਗਾ ਸਾਹਿਬ PB 08 0099 ਗੱਡੀ ਲੈ ਕੇ ਚੱਲ ਪਏ ਪਾਕਿਸਤਾਨ ਵੱਲ ਨੂੰ, ਬਾਰਡਰ ਨੂੰ।
ਬਾਰਡਰ ਨੂੰ।
ਲਓ ਜੀ। ਸਤਿ ਸ਼੍ਰੀ ਅਕਾਲ ਦੋਸਤੋ, 22 ਮਈ ਦੀ ਸਵੇਰ ਤੇ ਰਾਤੀ ਅਸੀਂ ਇੱਥੇ ਆ ਗਏ ਸੀ ਆਪਣੇ ਮਿੱਤਰ ਦੇ ਵਿਸ਼ਰਾਮ ਘਰ ਵਿਖੇ ਤੇ ਬੰਗਾ ਸਾਹਿਬ। ਤੇ ਅੱਜ ਦੀ ਸਵੇਰ ਬਹੁਤ ਹੀ ਸਾਡੀ ਆਨੰਦਮਈ ਰਹੀ। ਤੜਕ ਸਵੇਰ ਅਸੀਂ 5 ਵਜੇ ਉੱਠ ਕੇ ਦਰਬਾਰ ਸਾਹਿਬ ਵਿਖੇ ਨਤਮਸਤਕ ਹੋ ਕੇ ਆਏ ਹਾਂ ਤੇ ਪੂਰਾ ਆਨੰਦਮਈ ਦਰਸ਼ਨ ਨਜ਼ਾਰੇ ਦਰਬਾਰ ਸਾਹਿਬ ਦੇ, ਅਰਦਾਸ ਸ਼ਾਮਲ ਹੋਏ ਤੇ ਅਕਾਲ ਤਖਤ ਸਾਹਿਬ ਤੇ, ਤੇ ਫਿਰ ਲੰਗਰ 'ਚ ਅਸੀਂ ਚਾਹ ਦੇ ਗੱਫੇ ਛਕ ਕੇ ਆਏ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਦੇ ਅਸੀਂ ਆਏ ਹੋਏ ਹਾਂ ਜੀ ਤੇ ਸਵੇਰੇ ਹੁਕਮ ਹੋਇਆ ਮਿਹਰਬਾਨ ਦਾ, 4 ਵਜੇ ਅਸੀਂ ਉੱਠ ਗਏ ਜੀ, 5 ਵਜੇ ਅਸੀਂ ਦਰਬਾਰ ਸਾਹਿਬ ਪਹੁੰਚ ਗਏ ਸੀ ਔਰ 3 ਘੰਟੇ ਉਹ ਆਨੰਦ ਮਾਣਿਆ ਜੀ। ਆਪਾਂ ਤਾਂ ਲੰਗਰ ਵੀ ਛਕਿਆ ਚਾਹ ਦਾ ਤੇ ਅਰਦਾਸ 'ਚ ਵੀ ਸ਼ਾਮਲ ਹੋਏ, ਹੁਕਮਨਾਮਾ ਵੀ ਸੁਣਿਆ, ਸੰਤ ਅੱਜ ਦੇ ਜੋ ਸੀਗੇ ਸੰਤ ਪੰਜਵੇਂ ਪਾਤਸ਼ਾਹ ਦੇ।
ਤੇ ਮੈਂ ਇਸ਼ਨਾਨ ਵੀ ਕੀਤਾ।
ਤੇ ਗੁੰਬਦ ਸਾਹਿਬ ਤੱਕ ਜਾ ਕੇ ਆਏ, ਉੱਪਰ ਤੱਕ?
ਉੱਪਰ ਤੱਕ ਜਾ ਕੇ ਆਏ ਜੀ। ਤੇ ਐਸੀ ਮਿਹਰਬਾਨੀ ਹੋਈ ਵਾਹਿਗੁਰੂ ਦੀ ਨਾ, ਤੇ ਧੰਨ ਧੰਨ ਹੋ ਗਏ ਅੱਜ ਤਾਂ ਅਸੀਂ। ਹੀਰਾ ਸਾਹਿਬ ਵੀ ਮੰਨਦੇ ਅੱਜ, ਕਹਿੰਦੇ ਵੀ ਮੈਂ ਐਦਾਂ ਦੇ ਦਰਸ਼ਨ ਕਦੇ ਨਹੀਂ ਦੇਖੇ।
ਬਹੁਤ ਤਸੱਲੀ ਨਾਲ।
ਬਹੁਤ ਤਸੱਲੀ ਨਾਲ ਹੋਏ ਸਾਡੇ। 3
ਤੇ ਕੋਈ ਅਸੀਂ ਇੱਕ ਦੂਜੇ ਨੇ ਕਿੰਤੂ ਪਰੰਤੂ ਨਹੀਂ, 3 ਘੰਟੇ ਚ ਆਟੋ ਜ਼ੋਨ ਤੇ ਚਲੇ ਗਏ ਸੀ।
ਇਹ ਏਕ ਨੇ ਕਹੀ ਦੂਜੇ ਨੇ ਮਾਨੀ, ਕਹੋ ਨਾਨਕ ਦੋਨੋਂ ਬ੍ਰਹਮ ਗਿਆਨੀ। ਜੇ ਮੈਂ ਕਹਿੰਦਾ ਹੀਰੇ ਇੱਧਰ ਚੱਲਣਾ, ਇਹ ਕਹਿੰਦਾ ਜੀ ਬੰਗਾ ਇੱਧਰ ਚੱਲਣਾ, ਤੇ ਆਪਾਂ ਉੱਧਰ ਹੀ ਚੱਲ ਪਏ। ਜਿੱਥੇ ਵਾਹਿਗੁਰੂ ਲੈ ਗਿਆ ਆਪਾਂ ਉੱਧਰ ਚੱਲ ਪਏ।
Very good.
ਬਹੁਤ ਆਨੰਦ ਆਇਆ ਜੀ। ਵਾਹਿਗੁਰੂ ਸਾਰਿਆਂ ਨੂੰ ਇੱਦਾਂ ਦੇ ਦਰਸ਼ਨ ਕਰੇ।
ਵਾਹਿਗੁਰੂ। ਇਹ ਸਾਡੇ ਹੋਸਟ ਹੈ, ਦੋਸਤ ਸਾਡੇ। ਆਹ ਸਾਡਾ ਕਿਚਨ ਏਰੀਆ ਹੈ, ਨੌਜਵਾਨ ਬਹਾਦਰ, ਇਹਨਾਂ ਨੇ ਸਾਨੂੰ ਬੜਾ ਹੀ ਸਵਾਦਲਾ ਖਾਣਾ ਤਿਆਰ ਕਰਕੇ ਖਿਲਾਇਆ। ਤੇ ਸਾਡੇ ਮੇਜ਼ਬਾਨ ਲਾਡੀ ਜੀ, ਸੋ ਇਹਨਾਂ ਨੇ ਸਾਨੂੰ ਬੜਾ ਪਿਆਰ ਨਾਲ welcome ਕੀਤਾ। ਤੇ ਅੱਜ ਹੁਣ ਅਸੀਂ ਵਧਦੇ ਹਾਂ ਅਗਲੇ ਸਫ਼ਰ ਤੇ। ਲਓ ਜੀ ਦੋਸਤੋ, ਬ੍ਰੇਕਫਾਸਟ ਕਰ ਲਿਆ ਸੀ ਤੇ ਸੂਰਜ ਨੇ ਬਹੁਤ ਹੀ ਸਵਾਦੀ ਸਾਨੂੰ ਪਰੌਂਠੇ ਛਕਾਏ ਤੇ ਹੁਣ ਵਧਦੇ ਹਾਂ ਅਗਲੇ ਸਫ਼ਰ ਤੇ। ਸਾਡਾ ਮਨ ਹੈ ਕਿ ਅਸੀਂ ਅੱਜ ਤਰਨਤਾਰਨ ਵੱਲ ਵਧਾਂਗੇ, ਰੂਟ ਚੇਂਜ ਕਰਕੇ ਵਾਪਸੀ ਤੇ ਜਾਵਾਂਗੇ, ਕਿਉਂਕਿ ਮਿੱਤਰ ਪਿਆਰਾ ਹਰਵਿੰਦਰ ਹੈਰੀ ਸਾਡੀ ਵੇਟ ਕਰ ਰਿਹਾ ਤੇ ਅੱਜ ਦੀ ਸ਼ਾਮ ਹੈਰੀ ਕੋਲ ਬਿਤਾਵਾਂਗੇ। ਤੇ ਪੂਰਾ ਆਨੰਦ ਮੰਗਲ ਮਾਹੌਲ ਹੈ। ਆ ਸੂਰਜ ਆ ਗਿਆ ਬਾਈ। ਸੂਰਜ ਨੇ ਬਹੁਤ ਅੱਛਾ ਬ੍ਰੇਕਫਾਸਟ, ਬਹੁਤ ਅੱਛੇ ਹਮੇਂ ਪਰੌਂਠੇ ਖਿਲਾਏ ਨੇ, ਮਿਕਸ ਪਰੌਂਠਾ। ਤੇ ਹੁਣ ਵਧਦੇ ਹਾਂ ਅਗਲੇ ਸਫ਼ਰ ਤੇ।